ਲੱਖ ਲੱਖ ਵਧਾਈਆਂ।
ਇੱਕੋ ਉਹਦੇ ਉੱਤੇ ਸੰਗ ਤੇ ਸਾਲ ਲੰਘਾ ਗਿਆ ਛੱਬੀ। ਉਸ ਦੇ ਕੰਮ 'ਚ ਕਦੇ ਨਾ ਲੱਭੀ। ਓ ਇੱਕ ਉਹਦੇ ਉੱਤੇ ਸੰਗ ਤੇ ਸਾਲ ਲੰਘਾ ਗਿਆ ਛੱਬੀ। ਉਸ ਦੇ ਕੰਮ ਵਿੱਚ ਕਦੇ ਕਿਸੇ ਨੂੰ ਕਮੀ ਕੋਈ ਨਾ ਲੱਭੀ। ਵੱਡੇ ਤਾਂ ਦੀ ਖੁਸ਼ੀ ਤੇ ਮਠਿਆਈਆਂ, ਉਹ ਵੱਡੇ ਤਾਂ ਦੀ ਖੁਸ਼ੀ ਤੇ ਮਠਿਆਈਆਂ, ਜਨਮ ਦਿਨ ਟੌਹੜਾ ਸਾਹਿਬ ਦਾ।
ਅੱਜ ਆਪਾਂ ਉਸ ਮਹਿਬੂਬ ਨੇਤਾ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਨੂੰ ਯਾਦ ਕਰਨ ਲਈ ਉਹਨਾਂ ਦੇ ਸੌਵੇਂ ਜਨਮ ਦਿਨ ਤੇ ਇਕੱਠੇ ਹੋਏ ਆ। ਅੱਜ ਉਹਨਾਂ ਨੂੰ ਯਾਦ ਕਰਨ ਦਾ ਇਹ ਮਕਸਦ ਤਾਂ ਕਾਮਯਾਬ ਹੋਵੇਗਾ ਜੇ ਆਪਾਂ ਉਹਨਾਂ ਦੇ ਜੀਵਨ ਦੇ ਵਿੱਚੋਂ ਕੋਈ ਗੱਲ ਆਪਣੇ ਲੜ ਲਾ ਕੇ ਆਪਣੇ ਜ਼ਿੰਦਗੀ ਦੇ ਗੁਰੂ ਗ੍ਰੰਥ ਦੇ ਧਾਰਨੀ ਸੀ, ਚਾਹੇ ਉਹ ਪੰਥ ਦੇ ਸੇਵਾਦਾਰ ਵਜੋਂ, ਚਾਹੇ ਸਿੱਖੀ ਸਿਦਕ ਦੀ ਗੱਲ ਕਰੀਏ, ਚਾਹੇ ਪੰਥ ਦੀ ਸੇਵਾ ਦੀ ਗੱਲ ਕਰੀਏ। ਮੈਂ ਇਹ ਚਾਹੁੰਦਾ ਵੀ ਅੱਜ ਜਿਹੜਾ ਇਹ ਇਕੱਠ, ਇਹ ਨੀਲੀਆਂ ਪੀਲੀਆਂ ਦਸਤਾਰਾਂ ਪਿਛਲੇ ਕੁਝ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਇਕੱਠਾਂ ਵਿੱਚੋਂ ਇਹ ਗਾਇਬ ਹੋ ਗਈਆਂ ਸੀ। ਅੱਜ ਇਹ ਇਕੱਠ ਦਰਸਾਉਂਦਾ ਹੈ ਵੀ ਅੱਜ ਉਹ ਮਹਿਬੂਬ ਨੇਤਾ ਜਿਹਨੇ ਸਾਰੀ ਜ਼ਿੰਦਗੀ
ਇੱਥੇ ਹਾਜ਼ਰ ਟੌਹੜਾ ਪਰਿਵਾਰ, ਚੰਦੂ ਮਾਜਰਾ ਸਾਹਿਬ, ਵਡਾਲਾ ਸਾਹਿਬ, ਆਪਣੇ ਜਥੇਦਾਰ ਮਨਜੀਤ ਸਿੰਘ ਜੀ, ਬਰਨਾਲਾ ਸਾਹਿਬ, ਕਿਹਦਾ ਕਿਹਦਾ ਨਾਂ ਲਵਾਂ ਮੈਂ, ਸਾਰੇ ਸਤਿਕਾਰਯੋਗ ਛੋਟੇਪੁਰ ਸਾਹਿਬ, ਸਾਡੇ ਬਹੁਤ ਹੀ ਸੀਨੀਅਰ ਆਗੂ ਰਹੇ ਸਰਵਣ ਸਿੰਘ ਜੀ ਫਿਲੌਰ ਸਾਹਿਬ, ਸਾਰੇ ਸਤਿਕਾਰਯੋਗ ਸ਼੍ਰੋਮਣੀ ਕਮੇਟੀ ਮੈਂਬਰ ਸਾਹਿਬ, ਬੀਬੀਆਂ ਭੈਣ, ਵਾਹਿਗੁਰੂ ਜੀ ਕੀ ਫਤਿਹ। ਵੀਜੋ ਵੀਰੋ, ਅੱਜ ਤਕਰੀਬਨ ਤੀਜੀ ਵਾਰੀ ਮੈਂ ਦੁਬਾਰਾ ਇਸ ਘਰ 'ਚ ਆਇਆ। ਪਹਿਲੀ ਵਾਰ।
ਜਿਹੜੇ ਲੀਡਰ ਸਾਹਿਬਾਨ ਇੱਥੇ ਪਹੁੰਚੇ ਨੇ, ਜਾ ਰਿਹਾ ਹੈ ਮੁਫਤ ਮੈਡੀਕਲ ਕੈਂਪ ਵੀ ਲਾਇਆ ਜਾ ਰਿਹਾ ਹੈ। ਸੋ ਮੈਂ ਉਹ ਸਾਰੀਆਂ ਸੰਗਤਾਂ ਦਾ ਇਹ ਸਮਾਗਮ ਮੈਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ ਪ੍ਰੈਜ਼ੀਡੀਅਮ ਦਾ, ਕਨਵੀਨਰ ਸਾਹਿਬ ਦਾ, ਸਮੁੱਚੀ ਲੀਡਰਸ਼ਿਪ ਦਾ ਔਰ ਵੱਖ-ਵੱਖ ਪਾਰਟੀਆਂ ਤੋਂ ਆਈਆਂ ਸੀਨੀਅਰ ਲੀਡਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਸਵੇਰੇ ਅਖੰਡ ਪਾਠ ਸਾਹਿਬ ਦੇ ਭੋਗ ਦੇ ਵਿੱਚ ਔਰ ਖਾਸ ਤੌਰ ਤੇ ਪ੍ਰੈਸ ਦਾ, ਜਿਹੜਾ ਨੇ ਇਹ ਪ੍ਰੋਗਰਾਮ ਨੂੰ ਲਾਈਵ ਵੀ ਚਲਾ ਰਹੇ ਨੇ ਔਰ ਜਿਨ੍ਹਾਂ ਨੇ ਕੱਲ ਦੇ ਅਖਬਾਰਾਂ ਦੇ ਵਿੱਚ, ਦੇ ਵਿੱਚ ਇਹ ਖਬਰਾਂ ਦੇਣੀਆਂ ਨੇ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ। ਮੈਂ ਬਹੁਤਾ ਸਮਾਂ ਨਹੀਂ ਲੈਣਾ, ਪਹੁੰਚੇ ਹੋ। ਸੋ ਮੈਂ ਫੇਰ ਇੱਕ ਵਾਰੀ ਇਲਾਕੇ ਵੱਲੋਂ, ਪਰਿਵਾਰ ਵੱਲੋਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਆ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਸ਼ਤਾਬਦੀ ਆ, ਉਹਨਾਂ ਦੇ ਜੱਦੀ ਪਿੰਡ ਟੌਹੜਾ ਦੇ ਵਿੱਚ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਮਨਾਈ ਜਾ ਰਹੀ ਆ, ਜਿੱਥੋਂ ਕਿ ਵੱਡੀ ਤਾਦਾਦ ਦੇ ਵਿੱਚ ਇਲਾਕੇ ਦੇ ਲੋਕ ਪਹੁੰਚੇ ਨੇ। ਉੱਥੇ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਵੀ ਪਹੁੰਚੇ ਨੇ, ਜਿਨ੍ਹਾਂ ਵਿੱਚ ਵਡਾਲਾ ਬੀਬੀ ਜਗੀਰ ਕੌਰ, ਸਰਜੀਤ ਸਿੰਘ ਰਖੜਾ ਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਪ੍ਰਵਿੰਦਰ ਸਿੰਘ ਢੀਂਡਸਾ ਤੋਂ ਇਲਾਵਾ ਹੋਰ ਵੀ ਕਈ ਆਗੂ ਨੇ ਜਿਹੜੇ ਪਹੁੰਚੇ ਨੇ। ਹਰਮੇਲ ਸਿੰਘ ਟੌਹੜਾ ਜੋ ਕਿ ਸਾਬਕਾ ਮੰਤਰੀ ਨੇ, ਜੋ ਕਿ ਟੌਹੜਾ ਪਰਿਵਾਰ ਦੇ ਮੈਂਬਰ ਸਨ, ਵੱਡੀ ਤਾਦਾਦ ਦੇ ਵਿੱਚ ਪਹੁੰਚੇ ਨੇ, ਜਿਨ੍ਹਾਂ ਨੇ ਪੰਥ ਨੂੰ ਬਚਾਉਣ ਦੀਆਂ ਗੱਲਾਂ ਵੀ ਕੀਤੀਆਂ ਨੇ। ਅੱਜ ਇਸ ਸਟੇਜ ਦੇ ਉੱਪਰ ਕੱਲੇ ਕੱਲੇ ਆਗੂ ਵੱਲੋਂ ਪੰਥ ਨੂੰ ਬਚਾਉਣ ਦੀਆਂ ਗੱਲਾਂ ਨੇ ਜਿਹੜੀਆਂ ਉਹ ਅੱਜ ਕੀਤੀਆਂ ਜਾ ਰਹੀਆਂ ਨੇ।
ਟੌਹੜਾ ਸਾਹਿਬ ਨੇ ਸਾਰੀ ਜ਼ਿੰਦਗੀ ਆਪਣੀ ਟੌਹੜੇ ਪਿੰਡ ਚ ਲਾਈ ਹੈ ਜਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਲਾਈ ਹੈ। ਜਾਂ ਤਾਂ ਉਹਨਾਂ ਨੂੰ ਉਹਨਾਂ ਦੀ ਜਿਹੜੀ ਜਨਮ ਭੂਮੀ ਹੈ ਟੌਹੜਾ ਪਿੰਡ ਦੀ ਹੈ, ਜਿਹੜੀ ਕਰਮ ਭੂਮੀ ਹੈ ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਹੈ। ਜਾਂ ਅੰਮ੍ਰਿਤਸਰ ਮਨਾਉਣੀ ਚਾਹੀਦੀ ਹੈ ਜਾਂ ਟੌਹੜੇ ਪਿੰਡ ਮਨਾਉਣੀ ਚਾਹੀਦੀ ਹੈ। ਕਦੇ ਵੀ ਟੌਹੜਾ ਸਾਹਿਬ ਇਹ ਨਹੀਂ ਹੋਇਆ ਵੀ ਪਟਿਆਲੇ ਜਾ ਕੇ ਰਹਿਣ ਲੱਗੇ ਹੋਣ, ਕਿਤੇ ਜਾ ਕੇ ਹੋਰ ਰਹਿਣ ਲੱਗੇ ਹੋਣ। ਰਾਤ ਨੂੰ ਚਾਹੇ ਬਾਰਾਂ ਵਜੇ ਆਉਣ, ਇੱਕ ਵਜੇ ਆਉਣ, ਪਰ ਉਹਨਾਂ ਨੇ ਪਿੰਡ ਆਉਂਦਾ। ਤੇ ਉਹੀ ਬਾਲਿਆਂ ਵਾਲਾ ਘਰ ਅੱਜ ਵੀ ਹੈ, ਕਦੇ ਪੈਸੇ ਦੇ ਲਾਲਚ 'ਚ ਨਹੀਂ ਆਏ ਹਨ। ਤੇ ਉਹੀ ਬਾਲਿਆਂ ਵਾਲਾ ਘਰ ਅੱਜ ਵੀ ਹੈ, ਕਦੇ ਪੈਸੇ ਦੇ ਲਾਲਚ 'ਚ ਨਹੀਂ ਆਏ ਹਨ। ਮੇਰਾ ਖਿਆਲ ਹੈ ਕਿੰਨੇ ਕੁ ਲੋਕ ਹੋਣਗੇ ਇਹੋ ਜਿਹੇ ਜਿਹੜੇ ਇੰਨੀ ਇਮਾਨਦਾਰੀ ਤੇ ਇੰਨੀ ਦਿਆਨਤਦਾਰੀ ਦੇ ਨਾਲ, ਕਈ ਉਹਨਾਂ ਦੇ ਉੱਤੇ ਮੈਂ ਦੱਸਿਆ ਕਿ ਕਈ ਬੰਦੇ ਗੱਲ ਕਰਦੇ ਰਹੇ ਕਿ ਜੀ ਲਓ ਜੀ ਇਹ ਵੀ ਕਾਂਗਰਸੀ ਰਾਗੇ ਜੀ ਆਹ ਹੋ ਗਏ, ਮੈਂ ਸਾਡੇ ਦੇ ਵਿੱਚ ਕਿਹਾ ਜਾਂਦਾ ਕਿ ਜੀ ਬੀਜੇਪੀ ਆਏ ਨੇ। ਸੋ ਕਹਿਣ ਤੇ ਕਰਨ ਦੇ ਵਿੱਚ ਬਹੁਤ ਬੜਾ ਫਰਕ ਹੈ। ਨਹੀਂ ਕਦੋਂ ਕਹਿੰਦੇ ਵੀ ਨਹੀਂ ਸੁਧਾਰ ਕਰੂਗੀ ਸਮਝੌਤਾ, ਕੋਈ ਹਾਲਾਤ ਦੀ ਗੱਲ ਹੁੰਦੀ ਹੈ, ਟਾਈਮ ਦੀ ਗੱਲ ਹੁੰਦੀ ਹੈ। ਅੱਜ ਜੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ ਹਾਂ, ਇਹਦਾ ਮਤਲਬ ਸਾਨੂੰ ਬੀਜੇਪੀ ਲੈ ਗਈ ਹੈ। ਜਿਹੜੇ ਬੀਜੇਪੀ ਦੇ ਨਾਲ ਰਹੇ ਸਾਰੀ ਜ਼ਿੰਦਗੀ, ਮੰਤਰੀ ਵੀ ਰਹੇ ਔਰ ਅਣਸਰਦੇ ਨੂੰ ਸਮਝੌਤਾ ਕੈਂਸਲ ਕੀਤਾ, ਅੱਜ ਉਹ ਗੱਲ ਕਹਿਣ, ਕੋਈ ਹੋਰ ਤਾਂ ਗੱਲ ਕਹਿ ਦੇਵੇ ਤਾਂ ਠੀਕ ਹੈ, ਪਰ ਇਹ ਗੱਲਾਂ ਕਹਿਣੀਆਂ ਇਹ ਪੰਥ ਨੂੰ ਕਮਜ਼ੋਰ ਕਰਨ ਵਾਲੀਆਂ ਗੱਲਾਂ ਨੇ।
ਡੇਰਾ ਸਰਸਾ ਦੀ ਮਾਫੀ ਦੇ ਵਿੱਚ
ਮੇਰਾ ਖਿਆਲ ਹੈ ਵੀ ਕਿਸੇ ਪੰਥ ਦੇ ਇੱਕ ਬੰਦੇ ਨੂੰ ਵੀ ਪਤਾ ਨਹੀਂ ਹੋਣਾ ਸਾਹ ਸੁਖਬੀਰ ਸਿੰਘ ਬਾਦਲ ਜਾਂ ਵੱਡੇ ਬਾਦਲ ਸਾਹਿਬ, ਉਹਨਾਂ ਨੇ ਜਦੋਂ ਆਪਾਂ ਦੇਖਿਆ ਹੀ ਹੈ, ਜਥੇਦਾਰ ਸਾਹਿਬ ਤੋਂ ਵੱਡੀ ਗੱਲ ਸਾਡੇ ਲਈ ਕੋਈ ਹੈ ਨਹੀਂ। ਸ਼੍ਰੀ ਹਰਿਮੰਦਰ ਸਾਹਿਬ ਸਭ ਤੋਂ ਵੱਡੀ ਗੱਲ ਹੈ, ਉਹ ਤੋਂ ਬਾਅਦ ਜਥੇਦਾਰ ਸਾਹਿਬ ਆ ਜਾਂਦੇ ਨੇ। ਜਿਹੜੀ ਉਹਨਾਂ ਨੇ ਗੱਲ ਕਹੀ ਹੈ ਕਿ ਸਾਨੂੰ ਸੀਐਮ ਹਾਊਸ ਦੇ ਵਿੱਚ ਬੁਲਾਇਆ, ਅਸੀਂ ਕਿਹਾ ਕਿ ਤੁਸੀਂ ਸਾਨੂੰ ਤਲਬ ਕੀਤਾ, ਸਾਨੂੰ ਬੁਲਾਇਆ ਨਹੀਂ ਹੈ, ਤੇ ਸਾਨੂੰ ਹੁਕਮਨਾਮਾ ਜਾਰੀ ਕਰਤਾ ਕਿ ਵੀ ਆਹ ਚਿੱਠੀ ਲਾਓ। ਚਿੱਠੀ ਹਿੰਦੀ ਸੀ ਤੇ ਇਹ ਆਪਾਂ ਮਾਫੀ ਕਰਨੀ ਹੈ। ਤੇ ਫਿਰ ਸਾਡੇ ਕੋਲ ਉੱਥੇ ਗਏ, ਉੱਥੇ ਜਾ ਕੇ ਉਹਦੀ ਟਰਾਂਸਲੇਸ਼ਨ ਕੀਤੀ, ਫਿਰ ਮਾਫੀ ਲਫ਼ਜ਼ ਨਹੀਂ ਸੀ ਲਿਖਿਆ, ਫਿਰ ਉਹ ਮਾਫੀ ਲਫ਼ਜ਼ ਲਿਖਿਆ ਗਿਆ। ਸੋ ਆਪਾਂ ਸੁਣਿਆ ਹੀ ਹੈ, ਜਿੰਨਾ ਮੈਂ ਸੁਣਿਆ ਓਨਾ ਤੁਸੀਂ ਸੁਣਿਆ। ਤੇ ਇਸ ਗੱਲ ਦਾ ਜਿੰਨੀਆਂ ਵੀ ਇਹ ਗੱਲਾਂ ਨੇ, ਕੋਈ ਬੰਦਾ ਵੀ ਕੋਈ ਕੈਬਨਿਟ ਮੰਤਰੀ ਕਹਿ ਦੇਵੇ ਕਿ ਕਿਸੇ ਦੀ ਇਨਵੋਲਵਮੈਂਟ ਹੋਵੇ, ਚਾਹੇ ਮਾਫੀ ਦੀ ਗੱਲ ਸੀ।
ਵਿਰੋਧ ਨਹੀਂ ਜ਼ਾਹਿਰ ਕੀਤਾ ਉਹਨੇ ਉਸ ਟਾਈਮ, ਵਿਰੋਧ ਵੀ ਨਹੀਂ ਕੀਤਾ।
ਹਾਂ, ਅਸੀਂ ਇਹ ਲਿਖ ਕੇ ਦਿੱਤਾ ਹੈ ਕਿ ਉਦੋਂ ਅਸੀਂ ਬਾਹਰ ਨਿਕਲ ਕੇ ਵਿਰੋਧ ਨਹੀਂ ਕੀਤਾ, ਅੰਦਰ ਵਿਰੋਧ ਕਰਦੇ ਰਹੇ ਹਾਂ, ਅੰਦਰ ਪੂਰਾ ਵਿਰੋਧ ਕਰਦੇ ਰਹੇ ਹਾਂ। ਸਾਡੇ ਬੰਦੇ ਇਹ ਕਹਿੰਦੇ ਸੀ ਵੀ ਅਕਾਲੀ ਦਲ ਦਾ ਭੱਠਾ ਬੈਠ ਗਿਆ, ਹੁਣ ਜਿਹੜੀ ਮਾਫੀ ਦਿੱਤੀ ਹੈ ਇਹਦੇ ਨਾਲ ਅਕਾਲੀ ਦਲ ਦਾ ਭੱਠਾ ਬੈਠ ਗਿਆ। ਪਰ ਉਦੋਂ ਵੱਡੀ ਗੱਲ ਇਹ ਸੀ ਕਿ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਚੋਰੀ ਹੋਏ। ਉਹ ਤੋਂ ਬਾਅਦ ਉਹਨਾਂ ਨੇ ਲਿਖ ਕੇ ਲਾਇਆ ਕਿ ਗੁਰੂ ਗ੍ਰੰਥ ਸਾਹਿਬ ਦੇ ਵਰਕਾ ਵਰਕਾ ਪਾੜ ਕੇ ਸਿੱਟਾਂਗੇ। ਉਹ ਐਦੋਂ ਮਾੜੀ ਗੱਲ ਕਿਸੇ, ਅਸੀਂ ਉਹਨਾਂ ਬੰਦੇ ਦਾ ਕੁਛ ਵੀ ਨਹੀਂ ਵਿਗਾੜ ਸਕਦੇ, ਪਰ ਉਹ ਕਿਸੇ ਨਾਲ ਸਲਾਹ ਨਹੀਂ ਕੀਤੀ। ਅਸੀਂ ਬੜੀ ਲੜਾਈ ਲੜੀ ਆ ਉਹਦੇ ਖਾਤਰ, ਪਰ ਨਹੀਂ ਸੁਣ ਸੁਣਵਾਈ ਹੋਈ। ਸੋ।
ਸ਼ਤਾਬਦੀ ਉਹਨਾਂ ਦੇ ਜੱਦੀ ਪਿੰਡ ਟੌਹੜਾ ਵਿਖੇ ਬੜੀ ਸ਼ਰਧਾ ਸਤਿਕਾਰ ਨਾਲ ਸਮੂਹ ਸੰਗਤਾਂ ਵੱਲੋਂ ਮਨਾਈ ਜਾ ਰਹੀ ਹੈ। ਟੌਹੜਾ ਸਾਹਿਬ ਇੱਕ ਬਹੁਤ ਮਹਾਨ ਪੰਥ ਪ੍ਰਸਤ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸਨ, ਜਿਨ੍ਹਾਂ ਨੇ ਆਪਣੇ ਜੀਵਨ ਕਾਲ ਵਿੱਚ ਜਿੱਥੇ ਬਹੁਤ ਵੱਡੀਆਂ ਸੇਵਾਵਾਂ ਦਿੱਤੀਆਂ, ਉਹਨਾਂ ਨੇ ਸਿੱਖ ਸੰਘਰਸ਼ ਵਿੱਚ ਆਪਣਾ ਬੜਾ ਵਡਮੁੱਲਾ ਯੋਗਦਾਨ ਪਾਇਆ। ਬੜੇ ਔਖੇ ਦੌਰ ਦੌਰਾਂ ਚੋਂ ਵੀ ਨਿਕਲੇ, ਪਰ ਲੇਕਿਨ ਟੌਹੜਾ ਸਾਹਿਬ ਨੇ ਸਦਾ ਹੀ ਸਿਧਾਂਤ ਦੀ, ਵਿਚਾਰਧਾਰਾ ਦੀ ਤੇ ਅਸੂਲਾਂ ਦੀ ਰਾਜਨੀਤੀ ਕੀਤੀ ਉਹਨਾਂ ਨੇ। ਅੱਜ ਸਾਰਾ ਸਿੱਖ ਜਗਤ, ਸਿੱਖ ਪੰਥ, ਗੁਰੂ ਨਾਨਕ ਨਾਮ ਲੇਵਾ ਸੰਗਤ ਜਾਂ ਕਹਿ ਸਕਦੇ ਹਾਂ ਸਾਰੇ ਪੰਜਾਬੀ ਟੌਹੜਾ ਸਾਹਿਬ ਨੂੰ ਯਾਦ ਕਰ ਰਹੇ ਆ।
ਮਨਾਇਆ ਜਾ ਰਿਹਾ, ਕੀ ਕਾਰਨ ਹੈ ਇਹਦੇ ਪਿੱਛੇ?
ਉਹ ਚਲੋ ਇਹ ਤਾਂ ਛੱਡੋ ਵੱਖ-ਵੱਖ ਤੇ ਕਿਹੜੀ ਗੱਲ ਹੈ ਜੀ, ਆਹ ਜੱਦੀ ਪਿੰਡ ਆ, ਇਹ ਆਪਣੇ ਸਾਰ ਮੇਲ ਸਿੰਘ ਖੜੇ ਆ, ਪਰਿਵਾਰ ਇੱਥੇ ਹੈਗਾ ਆ। ਉਹਨਾਂ ਨੂੰ ਸਾਰਿਆਂ ਨੂੰ ਚਾਹੀਦਾ ਸੀ ਜੇ ਤਾਂ ਇੱਥੇ ਆਉਂਦੇ ਤਾਂ ਉਹਨਾਂ ਦੀ ਸ਼ਾਨ ਵਧਣੀ ਸੀ।
ਸੱਦਾ ਦਿੱਤਾ ਉਹਨੇ,
ਸੱਦਾ ਤਾਂ ਸਾਰਿਆਂ ਨੂੰ ਦਿੱਤਾ ਹੀ ਹੈ ਜੀ, ਸੱਦਾ ਤਾਂ ਖੁੱਲ੍ਹਾ ਹੁੰਦਾ ਆ।
ਨਿੱਜੀ ਤੌਰ ਤੇ ਸੱਦਾ ਦਿੱਤਾ ਕੋਈ?
ਸਿੰਘ ਸਭਾਨਾਂ ਨੂੰ ਸੱਦਾ ਦਿੱਤਾ, ਸਮੁੱਚੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਸੱਦਾ ਗਿਆ, ਧਾਮੀ ਸਾਹਿਬ ਨੂੰ ਵੀ ਪਤਾ ਹੈ, ਧਾਮੀ ਸਾਹਿਬ ਬਹੁਤ ਨੇੜੇ ਰਹੇ ਆ ਟੌਹੜਾ ਸਾਹਿਬ ਦੇ। ਅਗਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੱਖਰੇ ਤੌਰ ਤੇ ਮਨਾਉਣਾ ਸੀ ਉਹਨਾਂ ਦਾ ਇਹ ਸ਼ਤਾਬਦੀ ਦਾ ਸਮਾਗਮ, ਉਹਨਾਂ ਨੂੰ ਚਾਹੀਦਾ ਸੀ ਗੁਰਦੁਆਰਾ ਮੰਜੀ ਸਾਹਿਬ ਦੇ ਦੀਵਾਨ ਹਾਲ 'ਚ ਮਨਾਉਂਦੇ, ਅੱਜ ਨਾ ਮਨਾਉਂਦੇ।
ਅੱਜ ਦੇਖੋ, ਪਿੰਡ ਟੌਹੜਾ ਦੀ ਅਨਾਜ ਮੰਡੀ ਦੇ ਵਿੱਚ, ਟੌਹੜੇ ਪਿੰਡ ਦੇ ਵਿੱਚ ਜਿਹੜਾ ਟੌਹੜਾ ਸਾਹਿਬ ਦੀ ਪਹਿਲੀ ਜਨਮ ਸ਼ਤਾਬਦੀ ਤੇ ਇਕੱਠ ਆ, ਇਹ ਜਿੱਥੇ ਪੰਥਕ ਸ਼ਕਤੀ ਦਾ ਪ੍ਰਦਰਸ਼ਨ ਆ, ਉੱਥੇ ਪੰਥਕ ਏਕਤਾ ਲਈ ਵੀ ਰਾਹ ਪੱਧਰਾ ਕਰੇਗਾ, ਕਿਉਂਕਿ ਜਿੰਨੇ ਪੰਥ ਪ੍ਰਸਤ ਨੇ, ਪੰਥਕ ਧਿਰਾਂ ਨੇ, ਪੰਥ ਦੀ ਚੜ੍ਹਦੀ ਕਲਾ ਲੋਚਣ ਵਾਲੇ ਲੋਕ ਨੇ, ਉਹ ਅੱਜ ਟੌਹੜਾ ਦੇ ਅਨਾਜ ਮੰਡੀ ਵਿੱਚ ਇਕੱਠੇ ਹੋਏ ਨੇ ਔਰ ਮਹਿਸੂਸ ਕਰਦੇ ਨੇ ਕਿ ਟੌਹੜਾ ਸਾਹਿਬ ਦਾ ਜਿਹੜਾ ਜਨਮ ਸਥਾਨ ਆ, ਜਨਮ ਭੋਏ ਆ, ਉੱਥੇ ਹੀ ਸੌ ਸਮਾਂ ਜਨਮ ਦਿਨ ਉਹਨਾਂ ਦਾ ਮਨਾਇਆ ਜਾਵੇ। ਪਰ ਅਫਸੋਸ ਆ ਕਿ ਕੁਝ ਲੋਕ ਇਹਨੂੰ ਤਾਰਪੀਡੋ ਕਰਨ ਲਈ ਰਸਤੇ ਦੇ ਵਿੱਚ ਹੀ ਹੋਰ ਮਨਾਉਣ ਦਾ ਪ੍ਰੋਗਰਾਮ ਉਲੀਕ ਕੇ ਖੜ੍ਹ ਗਏ, ਜਿਹਦੇ ਨਾਲ ਗਲਤ ਮੈਸੇਜ ਆ ਰਿਹਾ। ਟੌਹੜਾ ਸਾਹਿਬ ਨੇ ਹਮੇਸ਼ਾ ਪੰਥ ਨੂੰ ਜੋੜਨ ਦੀ ਗੱਲ ਕੀਤੀ ਆ, ਪੰਥ ਨੂੰ ਤੋੜਨ ਦੀ ਗੱਲ ਨਹੀਂ ਕੀਤੀ। ਜਿਹੜੇ ਲੋਕ ਟੌਹੜਾ ਸਾਹਿਬ ਦੀ ਸੋਚ ਤੋਂ ਉਲਟ ਜਾਣਗੇ, ਮੈਂ ਸਮਝਦਾ ਉਹਨਾਂ ਦੀ ਆਤਮਾ ਨੂੰ ਤੜਫਾਉਣਗੇ। ਸੋ ਅੱਜ ਬਣਦਾ ਤਾਂ ਸੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਉਹ ਇੱਥੇ ਸਾਂਝੇ ਇਸ ਪ੍ਰੋਗਰਾਮ ਦੀ ਅਗਵਾਈ ਕਰਦੇ, ਬਲਕਿ ਪਿੰਡ ਪਰਿਵਾਰ ਵਾਲਿਆਂ ਨੇ, ਨਗਰ ਵਾਲਿਆਂ ਨੇ ਔਰ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨੇ ਜਿਹੜਾ ਫੈਸਲਾ ਕੀਤਾ ਕਿ ਪਿੰਡ ਟੌਹੜੇ ਦੀ ਅਨਾਜ ਮੰਡੀ ਦੇ ਵਿੱਚ ਹੀ ਸਮਾਗਮ ਰੱਖਿਆ ਜਾਵੇ, ਉਹਨਾਂ ਦੇ ਜਨਮ ਥਾਂ 'ਤੇ ਹੀ ਪ੍ਰੋਗਰਾਮ ਰੱਖਿਆ ਜਾਵੇ, ਤਾਂ ਉਹਨੂੰ ਤਾਰਪੀਡੋ ਨਹੀਂ ਸੀ ਕਰਨਾ ਬਣਦਾ ਜਿਹੜਾ ਕਰਿਆ ਗਿਆ।
ਪਾਰਟੀਆਂ ਦੇ ਜਿਹੜੇ ਆਗੂ ਕਹਿੰਦੇ ਨੇ ਵੀ ਪੰਥ ਨੂੰ ਨੁਕਸਾਨ ਆ ਜੇਕਰ ਅਕਾਲੀ ਦਲ ਕਮਜ਼ੋਰ ਹੁੰਦਾ, ਕੀ ਲੱਗਦਾ ਵੀ ਤੁਹਾਡੀ ਲੜਾਈ ਨਾਲ ਅਕਾਲੀ ਦਲ ਕਮਜ਼ੋਰ ਨਾਲ ਪੰਥ ਨੂੰ ਨੁਕਸਾਨ ਨਹੀਂ ਹੋ ਰਿਹਾ ਸਿੱਧਾ?
ਦੇਖੋ, ਸਾਡਾ ਤਾਂ ਯਤਨ ਹੈ ਅਕਾਲੀ ਦਲ ਨੂੰ ਤਕੜਾ ਕਰਨ ਦਾ, ਸਾਡਾ ਤਾਂ ਯਤਨ ਹੈ ਕਿ ਅਕਾਲੀ ਦਲ ਨੂੰ ਮਜ਼ਬੂਤ ਕਰਨ ਦਾ, ਸਾਡਾ ਤਾਂ ਯਤਨ ਹੈ ਕਿ ਅਕਾਲੀ ਦਲ ਤਾਕਤਵਰ ਹੋ ਕੇ ਇੱਕ ਸ਼ਕਤੀਸ਼ਾਲੀ ਰੂਪ ਦੇ ਵਿੱਚ ਸਾਹਮਣੇ ਆਵੇ। ਮੈਂ ਸਮਝਦਾ ਕਿ ਜੇ ਇਹਨੂੰ ਲ- ਇਸ ਤਰ੍ਹਾਂ ਜਿਵੇਂ ਅੱਜ ਇਹ ਸਮਾਗਮ ਦੋ ਰੱਖੇ ਆ, ਇਹਦੇ ਨਾਲ ਮੈਂ ਸਮਝਦਾ ਨੁਕਸਾਨ ਹੋਇਆ ਕਿਤੇ ਨਾ ਕਿਤੇ।
ਤੁਸੀਂ ਸੱਦਾ ਪੱਤਰ ਦਿੱਤਾ ਉਹਨਾਂ ਨੂੰ?
ਅਸੀਂ ਬੜਾ ਖੁੱਲ੍ਹਾ ਸੱਦਾ ਦਿੱਤਾ, ਅਸੀਂ ਅਪੀਲ ਵੀ ਕੀਤੀ ਆ, ਅਸੀਂ ਮਤਲਬ ਚਿੱਠੀਆਂ ਵੀ ਭੇਜੀਆਂ ਨੇ, ਮਤਲਬ ਪਰਿਵਾਰ ਵੱਲੋਂ ਵੀ ਭੇਜਿਆ, ਪਿੰਡ ਵੱਲੋਂ ਵੀ ਭੇਜਿਆ ਗਿਆ।
ਪ੍ਰੋਫੈਸਰ ਸਾਹਿਬ, ਤੁਸੀਂ ਜਦੋਂ ਡੇਰਾ ਸਾਹਿਬ ਨੂੰ ਮਾਫੀ ਦਿੱਤੀ ਸੀ ਉਸ ਟਾਈਮ ਵਿਰੋਧ ਕਿਉਂ ਨਹੀਂ ਕੀਤਾ, ਮੀਡੀਆ 'ਚ ਕਿਉਂ ਨਹੀਂ ਆਏ? ਜਦੋਂ ਹੁਣ ਜਿਹੜਾ ਵਿਰੋਧ ਹੋਇਆ ਕਹਿੰਦੇ ਵੀ ਨਿੱਜੀ ਹਿੱਤਾਂ ਕਰਕੇ ਕਰ ਰਹੇ ਹੋ।
ਦੇਖੋ ਦੇਖੋ ਨਿੱਜੀ ਹਿੱਤਾਂ ਕਰਕੇ ਸਾਡਾ ਨਿੱਜੀ ਹਿੱਤ ਕੀ ਆ? ਅਸੀਂ ਤਾਂ ਸਗੋਂ ਅਸੀਂ ਤਾਂ ਬਲਕਿ ਕਹਿੰਦੇ ਹਾਂ ਵੀ ਜੇ ਨੁਕਸਾਨ ਹੋਇਆ, ਜਿਹੜੀ ਗੱਲ ਅਸੀਂ ਸ੍ਰੀ ਅਕਾਲ ਤਖਤ ਸਾਹਿਬ 'ਤੇ ਮੰਨ ਕੇ ਆਏ ਹਾਂ, ਉਹੀ ਗੱਲ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਬਾਅਦ ਦੇ ਵਿੱਚ ਅਕਾਲ ਤਖਤ ਸਾਹਿਬ 'ਤੇ ਖੜ੍ਹ ਕੇ ਪੰਜ ਸਿੰਘ ਸਾਹਿਬਾਨਾਂ ਦੀ ਹਾਜ਼ਰੀ 'ਚ ਕਹੀ ਆ। ਜੇ ਅਸੀਂ ਗਲਤ ਹੁੰਦੇ ਤਾਂ ਜਥੇਦਾਰ ਸਾਹਿਬਾਨ ਸਾਡੀ ਉਸ ਗੱਲ ਨੂੰ ਕਿਉਂ ਪ੍ਰਵਾਨ ਕਰਦੇ?
ਤੁਸੀਂ ਵੀ ਗਲਤੀ ਮੰਨਦੇ ਹੋ ਡੇਰਾ ਸਾਹਿਬ ਨੂੰ ਮਾਫੀ ਦੇਣ ਦੇ ਵਿੱਚ ਜਿਸ ਤਰ੍ਹਾਂ ਕਮੇਟੀ ਨੇ ਦਿੱਤੀ?
ਕੁਦਰਤੀ ਤੌਰ 'ਤੇ ਅਸੀਂ ਤਾਂ ਉਦੋਂ ਸਾਰੇ ਪੰਥ ਨੇ ਗਲਤੀ ਮੰਨੀ ਸੀ, ਤਾਂ ਹੀ ਤਾਂ ਵਾਪਸ ਲਈ ਸੀ ਉਹਦੀ ਮਾਫੀ।
ਖੁਸ਼ੀ ਹੈ ਕਿ ਸ਼ਤਾਬਦੀ ਜਿਹੜੀ ਹੈ ਮਾਨਯੋਗ ਜਥੇਦਾਰ ਟੌਹੜਾ ਸਾਹਿਬ ਦੀ ਮਨਾਈ ਜਾ ਰਹੀ ਹੈ। ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਕਿਉਂਕਿ ਜਿਹੜਾ ਪਿੱਛੇ ਵਿਰਸਾ ਹੁੰਦਾ ਨਾ ਜੀ, ਉਹ ਆਪਣੇ ਬਜ਼ੁਰਗਾਂ ਨੂੰ ਯਾਦ ਕਰਕੇ ਉਹਨਾਂ ਦੀਆਂ ਪ੍ਰੇਰਨਾਵਾਂ ਲੈਂਦਾ ਹੈ। ਜਥੇਦਾਰ ਟੌਹੜਾ ਸਿੰਘ ਟੌਹੜਾ ਸਾਹਿਬ ਇੱਕ ਕੇਵਲ ਮਨੁੱਖ ਨਹੀਂ ਸੀ, ਉਹ ਇੱਕ ਐਸੀ ਸ਼ਖਸੀਅਤ ਸੀ ਜਿਹਨੇ ਅਕਾਲ ਪੁਰਖ ਦੀ ਫੌਜ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ। ਅੱਜ ਦੀ ਜਿਹੜੀ ਰਾਜਨੀਤੀ ਹੈ, ਅੱਜ ਦੀ ਜਿਹੜੀ ਪੰਥਕ ਸੋਚ ਹੈ, ਉਹਨੂੰ ਇਸ ਗੱਲ ਵਾਸਤੇ ਦ੍ਰਿੜਤਾ ਨਾਲ ਤੁਰਨਾ ਚਾਹੀਦਾ ਹੈ ਕਿ ਅਸੀਂ ਵੀ ਉਹਨਾਂ ਵਾਂਗ ਹਮੇਸ਼ਾ ਆਪਣੇ ਜੀਵਨ ਨੂੰ ਉਹਦੀ ਪ੍ਰੇਰਨਾ ਵਿੱਚ ਲੈ ਕੇ ਚੱਲੀਏ।
ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਵੱਖ ਕਿਉਂ ਮਨਾ ਰਹੇ ਨੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ?
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਕਮੇਟੀ ਸਾਰੀ ਇਕੱਠੇ ਅਸੀਂ ਬਣਾ ਰਹੇ ਹਾਂ, ਪਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਸਮਝ ਨਹੀਂ ਆਈ ਵੀ ਜੇ ਉਹ ਸਮਝਦੇ ਸੀ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਸਤਾਈ ਸਾਲ ਜਿਹੜੇ ਰਹੇ ਹੈ, ਤੇ ਉਹਦੇ ਪਿੰਡ ਵਿੱਚ ਆ ਕੇ ਸਾਨੂੰ ਸਤਿਕਾਰ ਦੇਣਾ ਚਾਹੀਦਾ ਸੀਗਾ। ਉਹ ਆਪਣੇ ਵੱਲੋਂ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ 'ਚ ਜੇ ਮਨਾ ਰਹੇ ਹੈ, ਕੇਵਲ ਮੁਲਾਜ਼ਮਾਂ ਨੂੰ ਇਕੱਠੇ ਕਰਕੇ, ਕੇਵਲ ਸਕੂਲਾਂ ਕਾਲਜਾਂ ਦੇ ਸਟਾਫ ਲਿਆ ਕੇ ਉਹਨਾਂ ਨੂੰ ਇਕੱਠੇ ਕਰਕੇ ਕਰ ਰਹੇ ਆ, ਪਰ ਨਹੀਂ ਸੀ ਕਰਨਾ ਚਾਹੀਦਾ। ਅਸੀਂ ਸਭ ਨੂੰ ਸੱਦਾ ਦਿੱਤਾ, ਸਭ ਨੂੰ ਕਿਹਾ ਕਿ ਇੱਥੇ ਪਹੁੰਚੋ।
ਪੰਥ ਲਈ ਇਕਜੁੱਟ
ਇਹ ਤੁਹਾਡੇ ਕਰਕੇ ਨੇ।
ਪਤਾ ਹੋਏਗਾ ਜੀ, ਮੈਂ ਕੀ ਕਹਿ ਸਕਦੀ ਹਾਂ।
ਨਹੀਂ, ਇਕਜੁੱਟਤਾ ਜ਼ਰੂਰੀ ਹੈ।
ਪੰਥ ਹੈ ਹੀ ਇਕੱਠਾ, ਉਹਦੇ ਵਿੱਚੋਂ ਵੱਖਰੀ ਸੋਚ ਦੇ ਲੋਕ ਵੱਖਰੇ ਹੋ ਸਕਦੇ ਹੈ, ਕਦੀ ਪੰਥ ਦੁਫੇੜ ਨਹੀਂ ਹੋ ਸਕਦਾ।
ਸੁਖਬੀਰ ਬਾਦਲ ਤਾਂ ਇਕੱਠੇ ਕਰ ਸਕਦੇ ਸੀ ਸਾਰਿਆਂ ਨੂੰ, ਕੀ ਲੱਗਦਾ?
ਸੁਖਬੀਰ ਸਿੰਘ ਬਾਦਲ ਤੇ ਇਸ ਵੇਲੇ ਤਨਖਾਹੀਏ ਕੀਤੇ ਹੋਏ, ਉਹਨਾਂ ਨੂੰ ਤਾਂ ਨਹੀਂ ਬੁਲਾਏ। ਜੇ ਤਨਖਾਹੀਆ ਨਾ ਆਉਂਦੇ ਸੀ, ਜ਼ਰੂਰ ਲੈ ਕੇ ਆਉਂਦੇ ਉਹਨਾਂ ਨੂੰ।
ਠੀਕ ਹੈ ਜੀ।
ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਦਾ ਇੱਕ ਸੌ ਸਾਲਾ ਜਨਮ ਜਿਹੜਾ ਹੈ ਸ਼ਤਾਬਦੀ ਮਨਾ ਰਹੇ ਹਾਂ ਅਸੀਂ, ਤੇ ਅੱਜ ਉਹਨਾਂ ਵਰਗੇ ਲੀਡਰਾਂ ਦੀ ਕੌਮ ਨੂੰ ਬਹੁਤ ਵੱਡੀ ਲੋੜ ਹੈ। ਅੱਜ ਸ਼੍ਰੋਮਣੀ ਅਕਾਲੀ ਦਲ ਜਿਸ ਤਰ੍ਹਾਂ ਦੇ ਦੌਰ ਵਿੱਚੋਂ ਲੰਘ ਰਿਹਾ ਹੈ, ਮੈਂ ਸਮਝਦਾ ਐਸੀਆਂ ਸ਼ਖਸੀਅਤਾਂ ਤੋਂ ਸਾਨੂੰ ਸੇਧ ਲੈਣ ਦੀ ਲੋੜ ਹੈ, ਉਹਨਾਂ ਤੋਂ ਸਿੱਖਣ ਦੀ ਲੋੜ ਹੈ। ਜਿਹਾ ਜਿਹਾ ਨਿਸ਼ਕਾਮ ਜੀਵਨ ਉਹਨਾਂ ਨੇ ਬਤੀਤ ਕੀਤਾ, ਜੇ ਅੱਜ ਦੀ ਲੀਡਰਸ਼ਿਪ ਅਸੀਂ ਉਹਨਾਂ ਤੋਂ ਸਿੱਖ ਕੇ ਕੁਛ ਨਾ ਕੁਛ ਆਪਣੇ ਜੀਵਨ ਦੇ ਵਿੱਚ ਇਹ ਸਾਰਾ ਕੁਛ ਅਪਣਾ ਲਈਏ, ਉਹਨਾਂ ਤੋਂ ਕੁਛ ਨਾ ਕੁਛ ਪ੍ਰਾਪਤ ਕਰੀਏ ਉਹਨਾਂ ਦੇ ਜੀਵਨ ਤੋਂ, ਤਾਂ ਅਕਾਲੀ ਦਲ ਨੂੰ ਮੁੜ ਸੁਰਜੀਤੀ ਵੱਲ ਲਿਜਾਇਆ ਜਾ ਸਕਦਾ। ਸੋ ਅੱਜ ਸਮੇਂ ਦੀ ਲੋੜ ਹੈ ਵੀ ਪੰਥਕ ਸਿਧਾਂਤਾਂ ਤੇ ਪਹਿਰਾ ਦਿੱਤਾ ਜਾਵੇ ਤੇ ਟੌਹੜਾ ਸਾਹਿਬ ਦੀ ਸੋਚ ਤੇ ਪਹਿਰਾ ਦਿੱਤਾ ਜਾਵੇ।
ਅਕਾਲੀ ਦਲ ਨੂੰ ਇਕੱਠਾ ਕਰਨਾ,
ਗੱਲ ਗੱਲ ਹੈ ਵੀ ਅਕਾਲੀ ਦਲ ਇਕੱਠਾ ਹੋਣਾ ਤਾਂ ਹਰ ਕੋਈ ਚਾਹੁੰਦਾ ਹੈਗਾ, ਜਿਹੜਾ ਵੀ ਕੋਈ ਪੰਥਕ ਸੋਚ ਵਾਲਾ ਚਾਹੁੰਦਾ ਵੀ ਅਕਾਲੀ ਦਲ ਇਕੱਠਾ ਹੋਵੇ ਅਸੀਂ, ਪਰ ਗੱਲ ਇਹ ਹੈ ਵੀ ਲੀਡਰਸ਼ਿਪ ਅਗਵਾਈ ਐਸਾ ਵਿਅਕਤੀ ਕਰੇ ਜਿਹਦੇ ਤੇ ਕੌਮ ਭਰੋਸਾ ਕਰ ਸਕੇ, ਜਿਹਦੀਆਂ ਸੇਵਾਵਾਂ ਕੌਮ ਲਈ ਪਿਛਲੇ ਸਮੇਂ ਦੇ ਵਿੱਚ ਇੱਕ ਲਾਮਿਸਾਲ ਰਹੀਆਂ ਹੋਣ। ਸੋ ਐਸੇ ਕੋਈ ਸ਼ਖਸੀਅਤ ਜਿਹੜਾ ਹੈ ਉਹ ਅੱਗੇ ਲਿਆਉਣ ਦੀ ਲੋੜ ਹੈ, ਲੱਭਣ ਦੀ ਲੋੜ ਹੈ।
ਜੇ ਪ੍ਰਧਾਨ ਬਦਲਦੇ ਨੇ, ਕੀ ਅਕਾਲੀ ਦਲ ਇਕੱਠਾ ਹੋ ਸਕਦਾ?
ਬਿਲਕੁਲ ਹੋ ਸਕਦਾ, ਬਿਲਕੁਲ ਹੋ ਸਕਦਾ।
ਐਸੀ ਸੰਸਥਾ ਪੰਜਾਬ ਦੀ, ਹਿੰਦੁਸਤਾਨ ਦੀ ਨਹੀਂ ਰਹੀ ਜਿਨ੍ਹਾਂ ਦਾ ਪ੍ਰਧਾਨ ਨਾ ਟੌਹੜਾ ਸਾਹਿਬ ਰਿਹਾ। ਬਹੁਤ ਲੋਕਾਂ ਨੂੰ ਜਾਣਕਾਰੀ ਨਹੀਂ, ਹਜੂਰ ਸਾਹਿਬ ਅਬ ਅਬਚਲ ਨਗਰ ਨੰਦੇੜ ਦੇ ਵੀ ਤੇਰਾਂ ਸਾਲ ਪ੍ਰਧਾਨ ਰਹੇ ਨੇ। ਇਹ ਕਿਸੇ ਨੂੰ ਚਿੱਤ ਚੇਤਾ ਵੀ ਨਹੀਂ। ਔਰ ਜਿੰਨੇ ਗੁਰੂ ਸਾਹਿਬਾਨ ਦੇ ਗੁਰਦੁਆਰੇ ਨੇ, ਜਿੰਨੀ ਸਿੰਘ ਸਭਾਵਾਂ ਨੇ, ਜਿੰਨੀਆਂ ਸੰਸਥਾਵਾਂ ਨੇ, ਸਾਰਿਆਂ ਨੂੰ ਨਾਲ ਲੈ ਕੇ, ਸਾਰੇ ਦੇ ਹਿੰਦੁਸਤਾਨ ਦੀਆਂ ਸਟੇਟਾਂ ਨੂੰ ਨਾਲ ਲੈ ਕੇ ਹਮੇਸ਼ਾ ਹੀ ਟੌਹੜਾ ਸਾਹਿਬ ਮੂਹਰਲੀ ਕਤਾਰ 'ਚ ਖੜ੍ਹਦੇ।
ਅੱਜ ਦਾ ਸਮਾਗਮ।
ਤਾਦ ਵੀ ਹੈ। ਟੌਹੜਾ ਸਾਹਿਬ ਅਕਾਲੀ ਤੇ ਅਕਾਲੀ ਦਲ ਦਾ ਰੋਲ ਮਾਡਲ ਸੀ, ਤਿਆਗ ਦੀ ਮੂਰਤ ਸੀ, ਸਮੁੱਚਾ ਜੀਵਨ ਪੰਥ ਦੇ ਲੇਖੇ ਲਾਇਆ। ਔਰ ਅੱਜ ਦੇ ਜਿਹੜੇ ਸਾਡੀ ਸਮੇਂ ਦੀ ਪੀੜ੍ਹੀ ਹੈ, ਇੱਕ ਉਹਦਾ ਰੋਲ ਮਾਡਲ ਸੀ ਵੀ ਸੇਵਾ ਕਰੋਗੇ ਤੇ ਨਾਮ ਕਮਾਓਗੇ। ਇਹ ਸੇਵਾ ਹੀ ਨਾਲ ਜਾਂਦੀ ਹੈ ਕੀਤੀ ਹੋਈ ਸੰਗਤ ਦੀ। ਜਿੰਨਾ ਵੱਡਾ ਹੜ੍ਹ ਅੱਜ ਸੰਗਤ ਦਾ ਇੱਥੇ ਪਹੁੰਚਿਆ, ਜਿਸ ਤਰ੍ਹਾਂ ਸਮੁੱਚੇ ਪੰਜਾਬ ਦੇ ਨਹੀਂ, ਮੈਂ ਕਹਿੰਦਾ ਵੀ ਹਿੰਦੁਸਤਾਨ ਦੇ ਕੋਨੇ-ਕੋਨੇ ਤੋਂ ਟੌਹੜਾ ਸਾਹਿਬ ਨੂੰ ਪਿਆਰ ਕਰਨ ਵਾਲੇ ਪਹੁੰਚੇ ਨੇ, ਸਾਨੂੰ ਇਸ ਗੱਲ ਦਾ ਸਕੂਨ ਹੈ, ਤਸੱਲੀ ਹੈ ਵੀ ਪੰਥ ਚੜ੍ਹਦੀ ਕਲਾ 'ਚ ਰਹੂਗਾ। ਜਿਹੜੀ ਪੰਥਕ ਸੋਚ ਹੈ ਉਹ ਵੀ ਚੜ੍ਹਦੀ ਕਲਾ 'ਚ ਰਹੂ। ਜਿਹੜੇ ਸੱਜਣ ਪੰਥ ਦੀ ਸੋਚ ਤੱਕ ਤੁਰਨਗੇ, ਉਹ ਗੁਰਪੰਥ ਉਹਨਾਂ ਦਾ ਸਾਥ ਦੇਊਗਾ।